ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਅਰਬਨ ਮਾਹੀ। ਅੱਜ ਤੁਹਾਡੇ ਨਾਲ ਇੱਕ ਵੱਡੀ ਖਬਰ ਸਾਂਝੀ ਕਰਨ ਲਈ ਹੈ। ਮੌਜੂਦਾ ਐਮਪੀ ਚਰਨਜੀਤ ਸਿੰਘ ਚੰਨੀ ਜੀ, ਜੋ ਕਿ ਮੁੱਖ ਮੰਤਰੀ ਵੀ ਰਹਿ ਚੁੱਕੇ ਹਨ, ਸਾਬਕਾ ਮੁੱਖ ਮੰਤਰੀ, ਅੱਜ ਇੱਕ ਪ੍ਰਾਈਵੇਟ ਹੋਟਲ ਦੇ ਵਿੱਚ ਉਹਨਾਂ ਦੇ ਸਾਥੀਆਂ ਵੱਲੋਂ, ਕਾਂਗਰਸ ਪਾਰਟੀ ਦੇ ਸਾਥੀਆਂ ਵੱਲੋਂ ਇੱਕ ਵਿਸ਼ੇਸ਼ ਮੀਟਿੰਗ ਰੱਖੀ ਗਈ, ਜਿਸ ਵਿੱਚ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਚਰਨਜੀਤ ਸਿੰਘ ਚੰਨੀ ਜੀ ਨੂੰ ਸਨਮਾਨਿਤ ਕਿਉਂ ਕੀਤਾ ਗਿਆ? ਇੱਕ ਅਹ Sansad Ratan Award ਮਿਲਣ ਦੀ ਖੁਸ਼ੀ ਦੇ ਵਿੱਚ ਸਾਰਿਆਂ ਵੱਲੋਂ ਆਪਣੀ ਆਪਣੀ ਖੁਸ਼ੀ ਜ਼ਾਹਿਰ ਕੀਤੀ ਗਈ, ਆਪਣੇ ਆਪਣੇ ਵਿਚਾਰ ਸਾਂਝੇ ਕੀਤੇ ਗਏ। ਆਓ ਦੇਖੀਏ ਮੀਟਿੰਗ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਬਣਿਆ ਸੀ ਅਤੇ ਕੀ ਕੁਝ ਲੋਕਾਂ ਵੱਲੋਂ ਕਹਿਣਾ ਹੈ। ਆਓ ਦੇਖੀਏ ਮੌਕੇ ਦੀਆਂ ਲਾਈਵ।
ਅੱਜ ਦਾ ਜਿਹੜਾ ਪ੍ਰੋਗਰਾਮ ਆ, ਜਿਹਦਾ ਸਾਰੇ ਵਰਕਰਾਂ ਨੂੰ ਪਤਾ ਹੀ ਆ ਵੀ ਸਰਦਾਰ ਚਰਨਜੀਤ ਸਿੰਘ ਜੀ ਚੰਨੀ ਮੈਂਬਰ ਮੈਂਬਰ ਪਾਰਲੀਮੈਂਟ ਜੀ ਨੂੰ ਪਾਰਲੀਮੈਂਟ ਦੇ ਵਿੱਚ ਬਹੁਤ ਉੱਚ ਪੱਧਰੀ ਜਿਹੜਾ ਅਵਾਰਡ ਦਿੱਤਾ ਗਿਆ, ਜਿਹਦਾ ਸਿਹਰਾ ਜਿਹੜਾ ਆ ਉਹ ਚੰਨੀ ਸਾਹਿਬ ਨੂੰ ਜਾਂਦਾ ਤੇ ਉਹਦਾ ਜਿਹੜਾ ਮਾਣ ਆ ਉਹ ਸਾਨੂੰ ਜਲੰਧਰ ਵਾਸੀਆਂ ਨੂੰ ਮਹਿਸੂਸ ਹੋਇਆ। ਉਹਦੀ ਅੱਜ ਜਿਹੜੀ ਵਧਾਈ ਆ ਅਸੀਂ ਚੰਨੀ ਸਾਹਿਬ ਨੂੰ ਦਿੰਦੇ ਆ ਤੇ ਸਾਰੇ ਜਲੰਧਰ ਹਲਕੇ ਨੂੰ ਦਿੰਦੇ ਆ। ਇੰਨਾ ਕਹਿੰਦਾ ਧੰਨਵਾਦ।
ਮੰਚ ਪਰ ਬਿਰਾਜਮਾਨ ਅੱਜ ਦੀ ਇਸ ਮਹਿਫਲ ਦੇ ਮੁੱਖ ਮਹਿਮਾਨ ਸਰਦਾਰ ਚਰਨਜੀਤ ਸਿੰਘ ਚੰਨੀ ਜੀ, ਨਾਲ ਬੈਠੇ ਹੋਏ ਕਾਂਗਰਸ ਪਾਰਟੀ ਦੇ ਲੀਡਰ ਸਾਹਿਬਾਨ ਔਰ ਸਾਹਮਣੇ ਬੈਠੇ ਹੋਏ ਕਾਂਗਰਸ ਪਾਰਟੀ ਦੇ ਵਰਕਰ ਸਾਥੀਓ, ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਾਂ ਸਾਡੇ ਲੋਕਤੰਤਰ ਦੇ ਚੌਥਾ ਥੰਮ੍ਹ ਸਾਡੇ ਪ੍ਰੈਸ ਰਿਪੋਰਟਰ ਵੀਰ, ਚਾਹੇ ਉਹ ਪ੍ਰਿੰਟ ਮੀਡੀਆ ਤੋਂ ਆ, ਚਾਹੇ ਇਲੈਕਟ੍ਰੋਨਿਕ ਮੀਡੀਆ ਤੋਂ ਆ, ਉਹ ਵੀ ਅੱਜ ਇੱਥੇ ਪਹੁੰਚੇ ਆ। ਜਿਹੜੀ ਕੱਲੀ ਕੱਲੀ ਇੱਥੇ ਦੀ ਖਬਰ ਆ, ਕੱਲੀ ਕੱਲੀ ਗੱਲ ਜਿਹੜੀ ਅੱਜ ਤੁਹਾਡੀ ਇੱਥੋਂ ਮੰਚ ਤੋਂ ਹੋਣੀ ਹੈ, ਉਹ ਚਾਹੇ ਸਾਡੇ ਸੱਜਣ ਆ, ਚਾਹੇ ਵੈਰੀ ਆ, ਚਾਹੇ ਸਾਨੂੰ ਛੱਡ ਕੇ ਗਏ ਵਾਪਸ ਆਏ ਆ। ਵੈਸੇ ਤਾਂ ਉਹਨਾਂ ਦੇ ਸੂਤਰ ਵੀ ਬੜੇ ਇੱਥੇ ਆਏ ਬੈਠੇ ਹੋਏ ਆ, ਜਿਨ੍ਹਾਂ ਨੇ ਮਿੰਟ ਮਿੰਟ ਤੇ ਇੱਥੇ ਦੀ ਖਬਰ ਫੋਨਾਂ ਤੇ ਦੇਈ ਜਾਣੀ ਆ। ਇਹਨਾਂ ਦਾ ਵੀ ਧੰਨਵਾਦ ਹੈ, ਇਹ ਵੀ ਪਹੁੰਚੇ ਆ। ਅੱਜ ਜਿੱਥੇ ਤਾਂ ਜਲੰਧਰ ਹਲਕਾ ਵਧਾਈ ਦਾ ਪਾਤਰ ਹੈ, ਜਿਨ੍ਹਾਂ ਨੇ ਮਿਹਨਤ ਕੀਤੀ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਨੂੰ ਲੋਕ ਸਭਾ ਭੇਜਿਆ, ਉੱਥੇ ਹੀ ਵਧਾਈ ਦੇ ਪਾਤਰ ਹੈ ਸਰਦਾਰ ਚਰਨਜੀਤ ਸਿੰਘ ਚੰਨੀ ਜੀ, ਜਿਨ੍ਹਾਂ ਨੇ ਦਿਨ ਰਾਤ ਜੀ ਤੋੜ ਮਿਹਨਤ ਕੀਤੀ ਔਰ ਅੱਜ ਆਪਣਾ ਜਿਹੜਾ ਇਹ ਮੁਕਾਮ ਹਾਸਲ ਕੀਤਾ, ਜਿਹੜਾ ਪੰਜਾਬ ਨੂੰ ਇਹ ਅਵਾਰਡ ਮਿਲਿਆ। ਇਹ ਜਿਹੜਾ ਅਵਾਰਡ ਹੈ ਸਰਦਾਰ ਚਰਨਜੀਤ ਸਿੰਘ ਚੰਨੀ ਤੋਂ ਮਿਲਿਆ, ਉਹ ਨਾਲ ਸਾਰੇ ਦੁਆਬੇ ਨੂੰ ਔਰ ਸਾਰੇ ਪੰਜਾਬ ਨੂੰ ਮਿਲਿਆ।
ਇੱਕ ਸਾਲ ਪਹਿਲਾਂ ਇਹੀ ਸਰਦਾਰ ਵਿਕਰਮਜੀਤ ਚੌਧਰੀ ਤੋਂ ਕਾਂਗਰਸ ਪਾਰਟੀ ਦੇ ਵੱਡੇ ਲੀਡਰ ਕਹਿੰਦਾ ਜੀ ਮੇਰੇ ਕੋਲ ਬੈਗ ਮੰਗਦੇ ਆ ਨੋਟਾਂ ਦੇ ਟਿਕਟ ਬਦਲੇ। ਕੀ ਗੱਲ, ਹੁਣ ਬੈਗਾਂ ਦਾ ਪ੍ਰਬੰਧ ਕਰ ਲਿਆ ਬੀਜੇਪੀ ਤੋਂ, ਜਾਂ ਫਿਰ ਰਾਜੇ ਵੜਿੰਗ ਨੇ ਪ੍ਰਬੰਧ ਕਰਤਾ? ਇਹ ਮੈਂ ਨਿਖੇਧੀ ਕਰਦਾ ਪੰਜਾਬ ਦੇ ਕਾਂਗਰਸ ਪ੍ਰਧਾਨ ਦੀ। ਵਰਕਰ ਲੀਡਰ ਨੂੰ ਬਣਾਉਂਦਾ, ਲੀਡਰ ਜਿਹੜਾ ਉਹ ਵਰਕਰ ਨੂੰ ਨਹੀਂ ਬਣਾਉਂਦਾ। ਅੱਜ ਅਸੀਂ ਸਾਰਿਆਂ ਨੇ ਮਿਹਨਤ ਕੀਤੀ ਹੈ। ਚੌਧਰੀ ਸੰਤੋਖ ਸਿੰਘ ਨੂੰ, ਸਾਡੇ ਬਜ਼ੁਰਗ ਚੌਧਰੀ ਸੰਤੋਖ ਸਿੰਘ ਨੂੰ ਜਿਤਾਉਣ ਵਾਲੇ, ਉਹਨਾਂ ਨੂੰ ਮੰਤਰੀ ਬਣਾਉਣ ਵਾਲੇ ਮਿਹਨਤ ਕੀਤੀ, ਗਾਂਹ ਅਸੀਂ ਮਿਹਨਤ ਕੀਤੀ, ਚੌਧਰੀ ਸੰਤੋਖ ਸਿੰਘ ਨੂੰ ਵੋਟਾਂ ਪਾਈਆਂ, ਬੀਬੀ ਕਰਮਜੀਤ ਕੌਰ ਚੌਧਰੀ ਨੂੰ ਪਾਈਆਂ, ਤੇ ਵਿਕਰਮਜੀਤ ਚੌਧਰੀ ਨੂੰ ਵੋਟਾਂ ਪਾਈਆਂ, ਐਮਐਲਏ ਬਣਿਆ। ਤੇ ਵਿਕਰਮਜੀਤ ਚੌਧਰੀ ਨੇ ਸਾਡਾ ਕੌਡੀ ਦਾ ਮੁੱਲ ਕਿਸੇ ਦਾ ਨਹੀਂ ਪਾਇਆ। ਕਿਸੇ ਇੱਕ ਬੰਦੇ ਨੂੰ ਪੁੱਛਿਆ ਉਹਨਾਂ ਨੇ ਜਦੋਂ ਜਾ ਕੇ ਬੀਬੀ ਨੇ ਕਾਂਤਰ ਜੀ ਪਵਾ ਲਈ, ਲੀਰ ਜੀ ਬੀਜੇਪੀ ਦੇ ਫੁੱਲਾਂ ਵਾਲੀ। ਤੇ ਅੱਜ ਮੈਂ ਤਾਂ ਚਾਹੁੰਦਾ ਕਿ ਇਹ ਗੱਲ ਕਾਂਗਰਸ ਦੇ ਪ੍ਰਧਾਨ ਦੇ ਵੀ ਖਾਨੇ ਪੈ ਜਾਏ ਵੀ ਭਾਈ ਜੇ ਤੁਸੀਂ ਇੰਨੇ ਜੋਗੇ ਹੁੰਦੇ ਤੇ ਤੁਹਾਡੀਆਂ ਟੀਮਾਂ ਜਿੱਤੀਆਂ ਹੁੰਦੀਆਂ, ਪੰਜਾਬੀ ਚ ਕਹਿ ਲਈਏ ਸੁੱਖੀ ਰੰਧਾਵੇ ਦੀ ਵੀ ਤੇ ਰਾਜੇ ਵੜਿੰਗ ਦੀ। ਬਾਹਰਲੇ ਹਲਕੇ ਬਾਅਦ ਚ ਦੇਖਿਓ, ਇਹ ਤਾਂ ਤੁਹਾਡੇ ਨਾਲ ਪੰਜਾਬੀ ਜੋ ਹੋਈ ਵੀ ਅੱਗਾ ਦੌੜ ਤੇ ਪਿੱਛਾ ਚੌੜ। ਤੇ ਭਾਈ ਸਾਡੇ ਤੋਂ ਤਾਂ ਗਿਆ ਹੀ ਠੀਕ ਸੀ, ਸਾਨੂੰ ਆਏ ਦੀ ਕੋਈ ਖੁਸ਼ੀ ਨਹੀਂ। ਅਸੀਂ ਤਾਂ ਇਸ ਗੱਲ ਦੀ ਨਿਖੇਧੀ ਕਰਦੇ ਹਾਂ, ਗਾਂਹ ਸਾਡਾ ਤਾਂ ਲੀਡਰ ਬੈਠਾ ਸਰਦਾਰ ਚਰਨਜੀਤ ਚੰਨੀ, ਸਾਨੂੰ ਤਾਂ ਖੂਹ 'ਚ ਵੀ ਸੁੱਟ ਦੇਣਗੇ ਤੇ ਸਾਨੂੰ ਮਨਜ਼ੂਰ ਆ। ਇਹਨਾਂ ਦੀ ਖਾਤਰ ਮਿਹਨਤ ਕੀਤੀ ਹੈ ਤੇ ਇਹਨਾਂ ਨੂੰ ਵੀ ਅਪੀਲ ਇਹੀ ਹੈ, ਵਿਕਰਮ ਲਿਆ ਕੇ ਦੁਬਾਰਾ ਸਾਡੇ ਜੜ੍ਹਾਂ 'ਚ ਬਿਠਾਤਾ। ਗੁਰਾਇਆਂ ਦੀਆਂ ਸਾਰੀਆਂ ਇਲੈਕਸ਼ਨਾਂ ਹਰੇ ਆ, ਪਿੰਡ ਦੇ ਸਰਪੰਚ ਹਰੇ ਆ, ਮੇਰੇ ਵਰਗੇ ਹਰੇ ਬੈਠੇ ਆ, ਜਿਨ੍ਹਾਂ ਨੂੰ ਜ਼ਿਆਦਾ ਦੁੱਖ ਹੈ, ਜਿਨ੍ਹਾਂ ਤੋਂ ਹਰਾਉਣ ਲਈ ਵਿਕਰਮ ਨੇ ਵੱਧ ਜ਼ੋਰ ਲਾਇਆ। ਸੋ ਸਾਨੂੰ ਜਿਹੜਾ ਮੁੜਿਆ ਹੋਇਆ ਲੀਡਰ ਇਹ ਸਵੀਕਾਰ ਨਹੀਂ ਹੈਗਾ। ਜਿਹਨੂੰ ਹੋਊਗਾ ਉਹਨੂੰ ਮੁਬਾਰਕਾਂ, ਉਹ ਦਿਨੇ ਜਾਵੇ, ਰਾਤ ਨੂੰ ਜਾਵੇ, ਫੋਟੋਆਂ ਪਾਵੇ, ਜੋ ਮਰਜ਼ੀ ਕਰੇ, ਪਰ ਅਸੀਂ ਲੜ ਲੱਗੇ ਆ ਸਰਦਾਰ ਚਰਨਜੀਤ ਚੰਨੀ ਦੇ ਤੇ ਸਾਨੂੰ ਸਾਂਭਣਾ ਹੁਣ ਇਹਨਾਂ ਦੀ ਜ਼ਿੰਮੇਵਾਰੀ ਆ। ਅਸੀਂ ਵਾਰ-ਵਾਰ ਇਹਨਾਂ ਨੂੰ ਵੀ ਇਹ ਅਪੀਲ ਕੀਤੀ ਆ ਵੀ ਅਸੀਂ ਹੁਣ ਤੁਹਾਡੇ ਲੜ ਲੱਗੇ ਆ, ਸਾਨੂੰ ਡੋਬਣਾ ਤੇ ਸਾਨੂੰ ਤਾਰਨਾ ਇਹ ਤੁਹਾਡੀ ਜ਼ਿੰਮੇਵਾਰੀ ਹੈ। ਇਹਨਾਂ ਸ਼ਬਦਾਂ ਦੇ ਨਾਲ ਤੁਹਾਡਾ ਆਇਆਂ ਦਾ ਸਾਰਿਆਂ ਦਾ ਧੰਨਵਾਦ। ਤੇ ਸਰਦਾਰ ਚਰਨਜੀਤ ਚੰਨੀ ਜੀ ਨੂੰ ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਔਰ ਤੁਹਾਡੇ ਸਾਰਿਆਂ ਵੱਲੋਂ ਇਹਨਾਂ ਦੀ ਮਿਹਨਤ ਤੇ ਜਿਹੜਾ ਅਵਾਰਡ ਇਹਨਾਂ ਨੂੰ ਮਿਲਿਆ ਉਹਦਾ ਤਹਿ ਦਿਲ ਤੋਂ ਜਿੱਥੇ ਸਰਕਾਰ ਦਾ ਧੰਨਵਾਦ, ਇਹਨਾਂ ਦੀ ਮਿਹਨਤ ਨੂੰ ਫਲ ਪਾਇਆ, ਉੱਥੇ ਇਹਨਾਂ ਦਾ ਬਹੁਤ ਧੰਨਵਾਦ, ਇਹਨਾਂ ਦੀ ਮਿਹਨਤ ਨੂੰ ਔਰ ਇਹਨਾਂ ਨੂੰ ਬਹੁਤ ਬਹੁਤ ਮੁਬਾਰਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ। ਮੇਰੇ ਸਾਰੇ ਭੈਣ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਹੈ ਜੋ ਕਿ ਇੱਕ ਛੋਟੇ ਜਿਹੇ ਸੁਨੇਹੇ ਤੇ ਤੁਸੀਂ ਸਾਰਿਆਂ ਨੇ ਇਕੱਠ ਦਿਖਾਇਆ। ਔਰ ਅਸੀਂ ਚਰਨਜੀਤ ਚੰਨੀ ਸਾਹਿਬ ਨੂੰ ਮੈਂ ਆਪਣੇ ਭੈਣ ਭਰਾਵਾਂ ਵੱਲੋਂ, ਸਾਰਿਆਂ ਵੱਲੋਂ ਤੁਹਾਨੂੰ ਤਹਿ ਦਿਲੋਂ ਵਧਾਈ ਦਿੰਦੀ ਹਾਂ ਜੋ ਵੀ ਤੁਹਾਨੂੰ ਅਹੁਦਾ ਸਨਮਾਨ ਮਿਲਿਆ ਆ।
ਅਸੀਂ ਹੁਣ ਬਹੁਤੀਆਂ ਗੱਲਾਂ ਤਾਂ ਕਰਨੀਆਂ ਨਹੀਂ, ਕਿਉਂਕਿ ਮੇਰੇ ਭਰਾਵਾਂ ਨੇ ਜੋ ਕੀਤਾ ਸਾਰਿਆਂ ਨੂੰ ਪਤਾ ਆ, ਜੋ ਉਹਨਾਂ ਨੇ ਦੱਸਿਆ, ਜੋ ਸੱਚਾਈ ਆ, ਜੋ ਕੁਝ ਹੋਇਆ ਪੰਚਾਇਤੀ ਚੋਣਾਂ ਵਿੱਚ ਸ਼ਰੇਆਮ ਆਪਣਾ ਵਿਰੋਧ ਕੀਤਾ ਗਿਆ, ਠੀਕ ਹੈ। ਹੁਣ ਅੱਗੋਂ ਇਹਨਾਂ ਦੀਆਂ ਵੋਟਾਂ ਆਉਣ ਵਾਲੀਆਂ ਤਾਂ ਹੁਣ ਦੁਬਾਰਾ ਕਾਂਗਰਸ ਚ ਆ ਗਏ ਆ। ਜਾ ਕੇ ਪੰਚਾਇਤੀ ਚੋਣਾਂ ਦਾ ਇਹਨਾਂ ਨੇ ਡਟ ਕੇ ਬੀਜੇਪੀ ਦੇ ਬੂਥਾਂ ਤੇ ਬਹਿ ਬਹਿ ਕੇ ਵਿਰੋਧ ਕੀਤਾ ਆ। ਬਾਕੀ ਚੰਨੀ ਸਾਹਿਬ, ਅਸੀਂ ਆਪਣੀ ਵਰਕਰ ਜਿੱਥੇ ਪਹਿਲਾਂ ਖੜਾ ਸੀ, ਹੁਣ ਵੀ ਉੱਥੇ ਕਾਂਗਰਸ ਦੇ ਨਾਲ ਅਸੀਂ ਖੜੇ ਹਾਂ ਇਮਾਨਦਾਰੀ ਨਾਲ। ਪਹਿਲਾਂ ਵੀ ਸਾਡੇ ਪੰਚਾਇਤ ਦੇ ਪਿੰਡ ਦੇ ਸਾਰੇ ਵਰਕਰ ਚੱਲੇ ਆ ਔਰ ਅੱਗੋਂ ਵੀ ਚੱਲਣਾ। ਪਰ ਤੁਸੀਂ ਲੀਡਰ, ਅਸੀਂ ਇਹ ਗੱਲ ਕਵਾਂਗੇ, ਕੋਈ ਅਸੀਂ ਵੋਟਾਂ ਘਰ ਨਹੀਂ ਰੱਖਣੀਆਂ। ਕਹਿ ਗੁਰਪ੍ਰੀਤ ਬਾਰ-ਬਾਰ ਉਹੀ ਲੈਕਚਰ ਕਰਦੀ ਆ। ਵੋਟਾਂ ਪਾ ਕੇ ਅਸੀਂ ਜਿਤਾਉਣੇ, ਅਸੀਂ ਤੁਹਾਨੂੰ ਭੇਜਦੇ ਆ। ਸਾਡੀ ਹੱਥ ਜੋੜ ਕੇ ਬੇਨਤੀ ਆ, ਜਦੋਂ ਸਾਡੇ ਪਿੰਡਾਂ ਦੇ ਵਰਕਰਾਂ ਨੂੰ ਕੋਈ ਕੰਮ ਪੈਂਦਾ ਜਾਂ ਕੁਛ ਵੀ ਆ, ਪਲੀਜ਼ ਉਹਨਾਂ ਦਾ ਫੋਨ ਵੀ ਚੱਕੋ ਔਰ ਉਹਨਾਂ ਦੇ ਕੰਮ ਵੀ ਕਰਵਾਓ। ਜਿਹੜੀ ਮੇਨ ਗੱਲ, ਮੇਰੇ ਹੱਥ ਜੋੜ ਕੇ ਬੇਨਤੀ ਹੈ ਸਾਰਿਆਂ ਵੱਲੋਂ, ਮੇਰੇ ਭਰਾ ਸਾਰੇ ਇਹ ਕਰਕੇ ਬੈਠੇ ਆ, ਸਾਡੇ ਕੰਮ ਹੋਣੇ ਚਾਹੀਦੇ ਆ। ਦੇਖੋ ਜੀ, ਬਾਕੀ ਸਾਨੂੰ ਵਿਕਰਮ ਨਾਲ ਕੋਈ ਨਹੀਂ ਹੈ ਕਿ ਅਸੀਂ ਆਪਣੇ ਕਾਂਗਰਸ ਪਾਰਟੀ ਦੇ ਨਾਲ ਮਜ਼ਬੂਤ ਖੜੇ ਆ। ਬਸ ਲੀਡਰ ਸਾਡੇ ਨਾਲ ਚਾਹੀਦੇ, ਹੋਰ ਸਾਨੂੰ ਕੁਛ ਨਹੀਂ। ਬਸ ਬਹੁਤੀਆਂ ਮੈਂ ਗੱਲਾਂ ਨਹੀਂ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੂਸਰੀ ਵਧਾਈ ਸੰਸਦ ਰਤਨ ਦੀ ਹੈ। ਬਹੁਤ ਵੱਡਾ ਮਾਣ ਮਹਿਸੂਸ ਹੁੰਦਾ ਕਿ ਸਾਡੇ ਜਲੰਧਰ ਲੋਕ ਸਭਾ ਹਲਕੇ ਦੇ ਇੱਕ ਨਾਂ, ਇੱਕ ਧਰੁਵ ਤਾਰੇ ਵਾਂਗੂ ਨਾਂ ਚਮਕ ਰਿਹਾ ਸੰਸਦ ਦੇ ਵਿੱਚ, ਚਰਨਜੀਤ ਸਿੰਘ ਚੰਨੀ। ਅੱਜ ਦਾ ਜਿਹੜਾ ਇਕੱਠ ਹੋਇਆ, ਮੈਂ ਗੱਲਾਂ ਬਹੁਤ ਸਪਸ਼ਟ ਕਰ ਰਹੀਆਂ, ਸਾਫ਼ ਕਰ ਰਹੀਆਂ, ਕਿਉਂਕਿ ਮੇਰਾ ਜਿਹੜਾ ਜਨਮ ਕਾਂਗਰਸ ਦੇ ਵਿੱਚ ਹੋਇਆ ਤੇ ਮੈਂ ਵੱਡਾ ਵੀ ਕਾਂਗਰਸ ਚ ਹੋਇਆ ਤੇ ਮੈਂ ਮਰਨਾ ਵੀ ਕਾਂਗਰਸ ਦੇ ਵਿੱਚ ਹੀ ਆ। ਉੱਨੀ ਸੌ ਨੱਬੇ ਦੇ ਵਿੱਚ ਮੇਰੇ ਬਾਪ ਨੂੰ ਅੱਤਵਾਦੀਆਂ ਨੇ ਗੋਲੀਆਂ ਦੇ ਛਾਣੀ ਕਰ ਦਿੱਤਾ। ਉਪਰੰਤ ਬਾਨਵੇਂ ਦੇ ਵਿੱਚ ਸਰਦਾਰ ਬੇਅੰਤ ਸਿੰਘ ਹੋਣਾਂ ਦੀ ਸਰਕਾਰ ਬਣੀ ਤੇ ਦਾਸ ਨੇ ਉਹਨਾਂ ਦਾ ਲੜ ਫੜਿਆ ਤੇ ਚੁਰਾਨਵੇਂ ਸਵਰਾ ਸਾਹਿਬ ਆ ਗਏ। ਅੱਜ ਤੱਕ ਕੋਈ ਇਹ ਨਹੀਂ ਕਹਿ ਸਕਦਾ ਕਿ ਕਾਂਗਰਸ ਦੇ ਝੰਡੇ ਨੂੰ ਬੁਲੰਦ ਹੋਣ ਤੋਂ ਕਦੀ ਪਿੱਛੇ ਹਟੇ ਹੋਈਏ। ਹਾਰ ਜਿੱਤ ਜ਼ਿੰਦਗੀ ਦਾ ਹਿੱਸਾ ਆ। ਪ੍ਰਕਾਸ਼ ਸਿੰਘ ਬਾਦਲ ਹਾਰ ਗਿਆ, ਮਜੀਠੀਆ ਹਾਰ ਗਿਆ, ਨਵਜੋਤ ਸਿੰਘ ਸਿੱਧੂ ਹਾਰ ਗਿਆ, ਇਹ ਅਲੱਗ ਗੱਲ ਹੈ ਕਿ ਅਲੱਗ ਵਿਸ਼ਾ ਆ। ਅੱਜ ਵਿਸ਼ਾ ਕੀ ਆ ਕਿ ਆਹ ਜਿਹੜੀ ਮੀਟਿੰਗ ਆ, ਜੇ ਏਦਾਂ ਦੀਆਂ ਇੱਕ ਦੋ ਮੀਟਿੰਗਾਂ ਇਸ ਸਾਲ ਦੇ ਵਿੱਚ ਪਹਿਲਾਂ ਹੋ ਜਾਂਦੀਆਂ ਤਾਂ ਸ਼ਾਇਦ ਬਾਕੀ ਜਿਹੜੀ ਮੀਟਿੰਗ ਰਾਜ ਪੈਂਤੀਆਂ ਬੰਦਿਆਂ ਦੀ ਹੋਈ ਆ, ਉਹ ਹੁੰਦੀ ਨਾ।
ਇੱਕ ਕੱਲਾ ਹੀ ਕੱਲਾ ਮੈਂ ਬੰਦਾ ਜਿਹੜਾ ਸਾਰਾ ਸਾਲ ਪਿੱਟਿਆ ਬਈ ਚੰਨੀ ਸਾਹਿਬ, ਹਲਕੇ ਦੇ ਲੋਕ ਨਿਆਸਰੇ ਆ, ਕੋਈ ਹਲਕਾ ਚਾਰਜ ਲਾਈਏ, ਕੋਈ ਹਲਕਾ ਚਾਰਜ ਤਾਂ ਉਹਦਾ ਨੁਕਸਾਨ ਚੱਲਿਆ ਨਗਰ ਕੌਂਸਲ ਖੁਦ ਮੈਂ ਚਾਰ ਵਾਰ ਮੈਂ ਨਗਰ ਕੌਂਸਲ ਦਾ ਪ੍ਰਧਾਨ ਬਣਿਆ। ਹੋਇਆ ਕੀ, ਇਹ ਸਾਡੇ ਮੌਜੂਦਾ ਐਮਐਲਏ ਵੀ ਸਾਡੇ ਖਿਲਾਫ, ਵਿਰੋਧੀ ਪਾਰਟੀਆਂ ਤੇ ਹੋਣਾ ਹੀ ਹੋਣਾ ਸੀ। ਤੇਰਾਂ ਦੀਆਂ ਤੇਰਾਂ ਸੀਟਾਂ ਹਾਰ ਗਏ, ਪਰ ਕਿਸੇ ਨੇ ਟੈਲੀਫੋਨ ਕਰਕੇ ਇਹ ਨਹੀਂ ਕਿਹਾ ਵੀ ਕਾਕਾ ਕੇ ਨਾ ਛੱਡਿਓ, ਅੱਜ ਤੁਸੀਂ ਤੁਹਾਡੇ ਨਾਲ ਖੜੇ ਆ। ਬੇਸ਼ੱਕ ਮੁੱਖ ਮੰਤਰੀ ਸਾਹਿਬ ਸਾਡੇ ਵਿੱਚ ਬੈਠੇ, ਸਿਰਫ ਇੱਕ ਥਾਪੜੀ ਦੀ ਲੋੜ ਸੀ। ਅੱਜ ਤਾਂ ਫੇਰ ਚੌਵੀ ਵੋਲਟ ਕਰੰਟ ਚਾਰ ਸੌ ਵੀਹ ਨੂੰ ਫਿਰ ਚਾਰਜ ਹੋ ਜਾਣਾ ਸੀ, ਹੁਣ ਵੀ ਚਾਰਜ। ਇੱਕ ਗੱਲ ਹੀ ਸਿਰਫ ਇਹ ਕਰਨੀ ਆ ਕਿ ਲੀਡਰਾਂ ਇਹ ਦੇਖਣਾ ਚਾਹੀਦਾ, ਇਹ ਸੋਚਣਾ ਚਾਹੀਦਾ। ਇੱਕ ਛੋਟੀ ਆਵਾਜ਼ ਤੇ ਅੱਜ ਕੋਈ ਚਿਹਰਾ ਏਦਾਂ ਦਾ ਨਹੀਂ ਜਿਹੜਾ ਇਸ ਪੰਡਾਲ ਦੇ ਵਿੱਚ ਇਸ ਕਾਂਸਟੀਚੁਐਂਸੀ ਦਾ ਹੈ ਨਹੀਂ, ਇਹ ਵੀ ਮਾਣ ਵਾਲੀ ਗੱਲ ਆ। ਪਰ ਇੱਕ ਦੋ ਜਿਹੜੀਆਂ ਗੱਲਾਂ ਆ, ਮੈਨੂੰ ਹਾਸਾ ਬੜਾ ਆਇਆ। ਪਿੱਛੇ ਜੇ ਸਾਡਾ ਵਿਧਾਇਕ ਚਮਕੌਰ ਸਾਹਿਬ ਕਰਦਾ ਰਹਿੰਦਾ ਤੇ ਚਮਕੌਰ ਸਾਹਿਬ ਵਾਲੇ ਨੂੰ ਜਲੰਧਰ ਆਉਣ ਦੀ ਲੋੜ ਹੀ ਨਾ ਪੈਂਦੀ। ਠੀਕ ਨਹੀਂ ਮੈਂ ਤੂੰ ਸੱਦਿਆ ਤਾਂ ਆ ਗਿਆ, ਜੇ ਹੁਣ ਤੋਂ ਆ ਗਿਆ ਤਾਂ ਭਾਈ ਵੇਖ ਲੈ ਘਰ ਤਾਂ ਸਾਂਭਦਾ ਹੀ ਆ। ਸੋ ਨੁਕਸਾਨ ਝੱਲਣਾ ਪਿਆ ਵਰਕਰ ਨੂੰ, ਨੁਕਸਾਨ ਝੱਲਣਾ ਪਿਆ ਇੱਕ ਸੱਚੇ ਵਰਕਰ ਨੂੰ। ਝੂਠਿਆਂ ਦਾ ਕੀ ਹੁੰਦਾ? ਗੰਗਾ ਗਏ ਤਾਂ ਗੰਗਾ ਰਾਮ, ਜਮਨਾ ਗਏ ਤਾਂ ਜਮਨਾ ਦਾ। ਸੱਚ ਝਾੜੂ ਚ ਮੈਂ ਦਿਖਾ ਦੇਣਾ, ਘਰ ਦੇ ਕੌਂਸਲਰ ਝਾੜੂ ਚ ਫਿਰਦੇ ਆ, ਝਾੜੀ ਦੇ ਹਾਥੀ ਚ ਫਿਰਦੇ ਆ, ਹਾਥੀ ਦੇ ਤੱਕੜੀ ਚ ਫਿਰਦੇ ਆ। ਇਸ ਸਮੇਂ ਦੀਆਂ ਸਰਕਾਰਾਂ ਨਾਲ ਲੋਕ ਬਦਲਦੇ ਆ। ਇਹ ਸਿਰਫ ਤਿਰੰਗਾ ਇੱਕ ਕਾਂਗਰਸ ਦੇ ਝੰਡੇ ਦੇ ਥੱਲੇ ਖੜੀ ਆ। ਇਹ ਹੁਣ ਤੁਸੀਂ ਆਪਣੀ ਝੋਲੀ ਪਾ ਕੇ ਮੈਨੂੰ ਥੱਲੇ ਕਹਿੰਦੇ, ਬਿੱਟੂ ਇੱਕੋ ਇੱਕ ਸ਼ਖਸ ਆ। ਜਦੋਂ ਮੈਨੂੰ ਪਤਾ ਲੱਗਾ ਵੀ ਸਿਆਪਾ ਤਾਂ ਫੇਰ ਪੈ ਗਿਆ, ਮੈਂ ਜਿਹੜੀ ਸਾਹਿਬ ਨੂੰ ਪਹਿਲਾਂ ਫੋਨ ਕੀਤਾ ਤਾਂ ਬੜਾ ਉਹ ਮੈਂ ਕਿਹਾ, ਗੁਰੂ ਜੀ ਇਹਦਾ ਨਹੀਂ ਫਿਰ ਫਸ ਗਿਆ, ਸਾਡਾ ਕੋਈ ਹੱਲ ਕਰੋ ਤਾਂ ਬੜਾ ਕਰੋ, ਕੀ ਕਰੀਏ? ਕਹਿੰਦੇ ਯਾਰ ਕਰਦੇ ਆ, ਪਰ ਕੀ ਕਰੀਏ, ਉੱਤੋਂ ਇੱਧਰੋਂ ਉੱਧਰੋਂ ਆ ਗਿਆ, ਪਰ ਖਮਿਆਜਾ ਫਿਰ ਭੁਗਤਣਾ ਪਿਆ। ਚਲੋ ਛੱਡੋ ਉਸ ਗੱਲ ਨੂੰ। ਗੱਲ ਆਪਾਂ ਮੁੱਕਦੀ ਇਹ ਕਰਦੇ ਆ ਕਿ ਤੁਸੀਂ ਸਾਡੀ ਬਾਂਹ ਫੜੋ। ਸਾਡੇ ਜਨਮ ਨੂੰ ਕੋਈ ਖੁਸ਼ੀ ਦਾ ਦਿਨ ਆ, ਕੋਈ ਕਿਤੇ ਕੋਈ ਕਿਤੇ ਅਫਸੋਸ ਆ, ਕਿਤੇ ਹੋਰ ਆ। ਮੈਂ ਇੱਕ ਮਿਸਾਲ ਦੇਣੀ ਚਾਹੁੰਦਾ ਸਰਦਾਰ ਦਰਬਾਰਾ ਸਿੰਘ ਸ਼ੇਰੋਵਾਲੀਏ ਦੀ।
ਕਾਂਗਰਸੀ ਅਸੀਂ ਅਕਾਲੀਆਂ ਵੱਲੋਂ ਮੈਂਬਰ ਪਾਰਲੀਮੈਂਟ ਬਣੇ ਸੀ ਤੇ ਗਵਰਨਰ ਬਣੇ ਰਾਜਸਥਾਨ ਦੇ। ਗਵਰਨਰ ਹੁੰਦੇ ਹੋਏ ਵੀ ਇੱਦਾਂ ਫਿਰਦੇ ਸੀ ਹਲਕੇ ਚੋਂ ਇੱਥੇ ਜਿੰਦਾ ਇੱਕ ਐਮਐਲਏ ਫਿਰਦਾ। ਕਿ ਜਿਹੜੇ ਬੰਦੇ ਚੱਲ ਜਾਂਦੇ, ਉਹਨਾਂ ਦੀਆਂ ਚੰਗੀਆਂ ਗੱਲਾਂ ਚੇਤੇ ਰਹਿੰਦੀਆਂ। ਤੁਹਾਡੇ ਤਾਂ ਸਾਨੂੰ ਸਤਾਈ ਚਾਂਸ ਆ ਕਿ ਅਸੀਂ ਹਾਕ ਮਾਰ ਕੇ ਅੱਗੇ ਕਰਨਾ। ਉਹ ਸਾਡਾ ਮੁੱਖ ਮੰਤਰੀ ਜਿਹੜਾ, ਅਸੀਂ ਤਾਂ ਸਾਡੇ ਖੜੇ ਕਰ ਚਾਹ ਚਾਹ ਕਰਕੇ ਬ੍ਰੇਕਾਂ ਲੱਗੀਆਂ, ਸਾਡੇ ਤਾਂ ਖੂਨ ਹੋ ਗਏ, ਸਵਾ ਕੁਆਂਟਲ ਹੋ ਜਾਣਾ ਕਿ ਸਾਡਾ ਮੁੱਖ ਮੰਤਰੀ ਆ ਗਿਆ। ਅਸੀਂ ਤੁਹਾਨੂੰ ਮੈਂਬਰ ਪਾਰਲੀਮੈਂਟ ਨਹੀਂ, ਅਸੀਂ ਤਾਂ ਤੁਹਾਨੂੰ ਮੁੱਖ ਮੰਤਰੀ ਪੰਜਾਬ ਰੱਖਣਾ ਚਾਹੁੰਦੇ, ਪਰ ਉਹਦੇ ਲਈ ਇੱਕ ਸੌ ਸਤਾਰਾਂ ਐਮਐਲਏ ਆਪਾਂ ਨੂੰ ਬਣਾਉਣੇ ਪੈਣੇ ਆ। ਉਸ ਗੱਲ ਦੀ ਬੇਤਮੰਦੀ ਤੁਸੀਂ ਹਾਈ ਕਮਾਂਡ ਨੇ ਬਣਾਉਣੀ ਆ, ਉਹ ਸਾਡੇ ਪਾਸੋਂ ਹੀ ਗੱਲ ਨਹੀਂ। ਅਸੀਂ ਤਾਂ ਜੋ ਗੱਲ ਕਹਿਣੀ ਆ, ਦਿਲ ਖੋਲ ਕੇ ਕਹਿ ਦੇਣੀ ਆ। ਅਸੀਂ ਤਾਂ ਤੁਹਾਡੀ ਝੋਲੀ ਪੈਣੀ ਨਾ ਸਦਾ ਹੀ ਰਹਾਂਗੇ, ਫੈਸਲਾ ਤੁਸੀਂ ਕਰਨਾ। ਇਹਨਾਂ ਬੇਨਤੀਆਂ ਦਾ ਦਾਸ ਖਿਮਾ ਦਾ ਜਾਚਕ ਆ। ਵਧਾਈ ਦਿੰਦਾ ਸਮੁੱਚੀ ਟੀਮ ਨੂੰ, ਜਿਹਨੇ ਅੱਜ ਭਾਰੀ ਆਮਦ ਦੇ ਵਿੱਚ ਆ ਕੇ ਦੱਸ ਦਿੱਤਾ ਕਿ ਅੱਜ ਵੀ ਰਤਬਾ ਉੱਥੇ ਹੀ ਆ। ਤੂੰ ਸ਼ਾਹੀ ਹੈ, ਪਰਵਾਜ਼ ਹੈ ਕੰਮ ਤੇਰਾ, ਤੇਰੇ ਆਗੇ ਇਮਤਿਹਾਨ और भी है। इसी रोज शब में उलझ कर ना रह जा, सितारों से आगे जहां और भी है, सितारों से आगे जहां और भी है। ਧੰਨਵਾਦ, ਜੈ ਹਿੰਦ।
ਤੇ ਸਾਨੂੰ ਇਹਨਾਂ ਤੇ ਬੜਾ ਮਾਣ ਹੈ। ਇਹਨਾਂ ਨੇ ਇੰਟਰਨੈਸ਼ਨਲੀ ਬਹੁਤ ਬੜੀ ਬੜੀਆਂ ਮੱਲਾਂ ਮਾਰੀਆਂ, ਸੋ ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ।
ਬਹੁਤ ਇਹਦੀ ਹਰ ਪਲ ਤੇ ਆਪਣੇ ਸਾਰੇ ਤੇ ਕਹਿੰਦੇ ਵੀ ਕੋਈ ਕਿਰਾਇਆ ਨਹੀਂ ਲੈਣਾ। ਸਾਡੇ ਮਾਲਕ ਆ। ਅੱਛਾ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਲੰਗਰ ਤੁਹਾਡੇ ਲਈ ਤਿਆਰ ਹੈ, ਕਿਸੇ ਨੇ ਲੰਗਰ ਛਕੇ ਬਿਨਾਂ ਨਹੀਂ ਜਾਣਾ। ਮੇਰੇ ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਆ ਕਿ ਲੰਗਰ ਛਕ ਕੇ ਜਾਣ ਦੀ ਕਿਰਪਾਲਤਾ ਕਰਨੀ। ਆ ਜਾਓ ਜੀ। ਇੱਥੇ ਆ ਜਾਓ ਜੀ, ਇੱਥੇ ਆ ਜਾਓ, ਅੱਗੇ ਆ ਜਾਓ। ਪ੍ਰਧਾਨ ਨੇ ਸ਼ੁਰੂ ਕਰ ਲਿਆ ਉਹਦੇ ਪਰ ਰਹਿਣਾ ਚਾਹੀਦਾ ਮਨ ਮਨ ਕੋਈ।
ਅੱਛਾ ਜੀ। ਸੋ ਮੈਂ ਬੜਾ ਧੰਨਵਾਦੀ ਹਾਂ। ਅੱਜ ਹਲਕਾ ਫਿਲੌਰ ਦੇ ਹਰ ਪਿੰਡ ਚੋਂ ਸਾਡਾ ਜਿਹੜਾ ਮੇਨ ਬੰਦਾ ਸੰਭਾਲਣ ਵਾਲਾ ਸਾਡਾ ਸਿਪਾਹ ਸਲਾਰ ਹੈ ਤੇ ਕਾਂਗਰਸ ਪਾਰਟੀ ਦੀ ਟੋਟਲ ਲੀਡਰਸ਼ਿਪ ਇਸ ਏਰੀਏ ਦੀ ਅੱਜ ਇੱਥੇ ਇਕੱਠੀ ਹੋਈ ਹੈ ਤੇ ਮੈਂ ਸਨਮਾਨ ਦਿੱਤਾ ਹੈ ਜਿਹੜਾ ਕਿ ਸਾਨੂੰ ਪਾਰਟੀ ਸੰਸਦ ਰਤਨ ਦਾ, ਉਹਦੇ ਕਰਕੇ ਅੱਜ ਸਾਰਿਆਂ ਨੇ ਮੇਰਾ ਸਨਮਾਨ ਕੀਤਾ। ਮੈਂ ਸਾਰਿਆਂ ਦਾ ਧੰਨਵਾਦੀ ਹਾਂ ਤੇ ਨਾਲ ਮੈਂ ਸਾਰਿਆਂ ਨੂੰ ਅਪੀਲ ਕੀਤੀ ਹੈ ਕਿ।
ਤੁਸੀਂ ਆਪਣੇ ਜਿਹੜੇ ਵੀ ਉੱਥੇ ਵਾਕਫ ਬੰਦੇ, ਉਹਨਾਂ ਨੂੰ ਵੋਟਾਂ ਵਾਸਤੇ ਕਹੋ।
ਜਿਹੜੇ ਸਮਨ ਆਸ਼ੂ ਜੀ ਨੂੰ ਉਸ ਤੋਂ ਬਾਅਦ ਸਸਪੈਂਡ ਕੀਤਾ ਗਿਆ ਹੈ, ਉਹ ਕਿੱਦਾਂ ਦੇਖਦੇ ਹੈਗੇ ਸਾਰੇ ਅਹ, ਜਿਹੜਾ ਹੋਇਆ?
ਇਹ ਅਸਲ ਦੇ ਵਿੱਚ ਮੈਂ ਆਸ਼ੂ ਨੂੰ ਪੰਦਰਾਂ ਦਿਨ ਪਹਿਲਾਂ ਦੱਸਤਾ ਸੀ ਕਿ ਤੁਹਾਡੇ ਤੇ ਅਟੈਕ ਹੋਣ ਲੱਗਿਆ, ਤਿਆਰੀਆਂ ਹੋ ਰਹੀਆਂ, ਤੁਹਾਨੂੰ ਵਿਜੀਲੈਂਸ ਤੇ ਫੜ ਸਕਦੀ ਹੈ ਕਿਸੇ ਵੀ ਟਾਈਮ। ਤੇ ਜਦੋਂ ਨੋਟਿਸ ਆਇਆ, ਮੈਂ ਉੱਥੇ ਸੀ, ਐਸੀ ਡਟ ਕੇ ਵਿਰੋਧ ਕੀਤਾ, ਕਿਉਂਕਿ ਇਹ ਕੇਜਰੀਵਾਲ ਦਾ ਗੁੱਸਾ, ਕੇਜਰੀਵਾਲ ਦਾ ਹੰਕਾਰ ਹੈ ਜਿਹੜਾ ਸਾਹਮਣੇ ਆਇਆ ਸੀ। ਲੇਕਿਨ ਜਦ ਲੋਕ ਸਾਰੇ ਇੱਕਦਮ ਭੜਕ ਗਏ ਕਿ ਆਓ ਫਿਰ ਅਸੀਂ ਵੀ ਆਸ਼ੂ ਨੂੰ ਚੱਕਣ ਨਹੀਂ ਦਿੰਦੇ, ਤਾਂ ਫਿਰ ਉਹਨਾਂ ਨੂੰ ਮੂੰਹ ਦੀ ਖਾਣੀ ਪਈ ਹੈ। ਉਹ ਵਾਪਸ ਮੁੜੇ ਹੈ ਤੇ ਨੋਟਿਸ ਵਾਪਸ ਲਿਆ। ਤੇ ਬਾਕੀ ਇਹਨਾਂ ਨੇ ਪੁਲਿਸਾਂ ਦੇ ਅਫਸਰ ਰੱਖੇ ਹੋਏ ਹੈ, ਕੋਈ ਵੀ ਗੱਲ ਹੁੰਦੀ ਹੈ ਤਾਂ ਪੁਲਿਸ ਅਫਸਰ ਨੂੰ ਭੜਕਾ ਦਿੰਦੇ ਆ। ਗਲਤੀ ਇਹਨਾਂ ਦੀ ਹੁੰਦੀ ਹੈ ਆਪਣੀ।
ਲਗਾਤਾਰ ਤੁਸੀਂ ਕੰਪੇਨ ਕਰ ਰਹੇ ਹੋ, ਕਿਹੋ ਜਿਹਾ ਰਿਸਪੌਂਸ ਹੈਗਾ ਕਾਂਗਰਸ ਪਾਰਟੀ ਦਾ?
ਬਹੁਤ ਵੱਡੇ ਪੱਧਰ ਤੇ ਲੋਕ ਜੁੜ ਰਹੇ ਹੈ, ਝਾੜੂ ਨੂੰ ਛੱਡ ਕੇ ਬਾਰ-ਬਾਰ ਲੋਕ ਕਾਂਗਰਸ ਪਾਰਟੀ 'ਚ ਆ ਰਹੇ ਹੈ ਤੇ ਵੱਡੀ ਜਿੱਤ ਵੱਲ ਨੂੰ ਜਿਹੜਾ ਆਸ਼ੂ ਤੇ ਕਾਂਗਰਸ ਪਾਰਟੀ ਵਧ ਰਹੀ ਹੈ। ਧੰਨਵਾਦ।